ਪ੍ਰਧਾਨ ਮੰਤਰੀ ਧਨ ਧਾਨਯ ਕ੍ਰਿਸ਼ੀ ਯੋਜਨਾ, ਵਿਕਾਸਸ਼ੀਲ ਖੇਤੀ ਜ਼ਿਲ੍ਹਾ ਪ੍ਰੋਗਰਾਮ। ਆਸਾਂ ਉਮੰਗਾਂ ਵਾਲੇ ਜ਼ਿਲ੍ਹਿਆਂ ਸੰਬੰਧੀ ਪ੍ਰੋਗਰਾਮ ਤੋਂ ਪ੍ਰੇਰਨਾ ਲੈਂਦੇ ਹੋਏ ਸਾਡੀ ਸਰਕਾਰ ਰਾਜਾਂ ਦੀ ਭਾਗੀਦਾਰੀ ਨਾਲ ਪ੍ਰਧਾਨ ਮੰਤਰੀ ਧਨ ਧਾਨਯ ਕ੍ਰਿਸ਼ੀ ਯੋਜਨਾ ਦੀ ਸ਼ੁਰੂਆਤ ਕਰੇਗੀ। ਇਸ ਪ੍ਰੋਗਰਾਮ ਵਿੱਚ ਮੌਜੂਦਾ ਯੋਜਨਾਵਾਂ ਅਤੇ ਵਿਸ਼ੇਸ਼ ਉਪਾਵਾਂ ਦੇ ਪਾਲਣਾ ਕਰਦੇ ਹੋਏ ਘੱਟ ਉਤਪਾਦਕਤਾ ਤੇ ਘੱਟ ਫਸਲਾਂ ਦੀ ਬਿਜਾਈ ਅਤੇ ਔਸਤ ਵਿੱਚ ਘੱਟ ਕਰਜ਼ੇ ਵਾਲੇ ਮਾਪਦੰਡਾਂ ਨੂੰ ਸ਼ਾਮਿਲ ਕੀਤਾ, 100 ਜ਼ਿਲ੍ਹਿਆਂ ਨੂੰ ਸ਼ਾਮਿਲ ਕੀਤਾ ਜਾਏਗਾ। ਇਸ ਦਾ ਉਦੇਸ਼ ਖੇਤੀ ਉਤਪਾਦਨ ਨੂੰ ਵਧਾਉਣਾ ਹੈ। ਦੂਜਾ, ਫਸਲ ਵੰਨ ਸੁਵੰਨਤਾ ਅਤੇ ਨਿਰੰਤਰ ਖੇਤੀ ਪੱਧਤੀਆਂ ਨੂੰ ਅਪਣਾਉਣਾ। ਤਿੰਨ, ਪੰਚਾਇਤ ਅਤੇ ਬਲਾਕ ਪੱਧਰ ਤੇ ਫਸਲ ਦੀ ਵਾਢੀ ਤੋਂ ਬਾਅਦ ਭੰਡਾਰ ਦੀ ਸਮਰੱਥਾ ਵਧਾਉਣਾ। ਚਾਰ, ਸਿੰਚਾਈ ਦੀ ਸਹੂਲਤ ਵਿੱਚ ਸੁਧਾਰ ਕਰਨਾ ਅਤੇ ਪੰਜ, ਲੰਬੇ ਸਮੇਂ ਅਤੇ ਥੋੜ੍ਹੇ ਸਮੇਂ ਦੇ ਕਰਜ਼ੇ ਦੀਆਂ ਸਹੂਲਤਾਂ ਨੂੰ ਵਧੀਆ ਬਣਾਉਣਾ। ਇਸ ਨਾਲ 1.7 ਕਰੋੜ ਕਿਸਾਨਾਂ ਨੂੰ ਮਦਦ ਮਿਲਣ ਦੀ ਉਮੀਦ ਹੈ। ਦਿਹਾਤੀ ਖੁਸ਼ਹਾਲੀ ਅਤੇ ਅਨੁਕੂਲਨ ਨਿਰਮਾਣ, ਇੱਕ ਵਿਆਪਕ ਖੇਤਰ ਜੋ ਦਿਹਾਤੀ ਖੁਸ਼ਹਾਲੀ ਅਤੇ ਅਨੁਕੂਲਨ ਨਿਰਮਾਣ ਰਾਜਾਂ ਦੀ ਭਾਗੀਦਾਰੀ ਨਾਲ ਸ਼ੁਰੂ ਕੀਤਾ ਜਾਏਗਾ। ਇਸ ਨਾਲ ਕੌਸ਼ਲ ਨਿਵੇਸ਼, ਤਕਨਾਲੋਜੀ ਦੇ ਜ਼ਰੀਏ ਖੇਤੀ ਵਿੱਚ ਘੱਟ ਰੋਜ਼ਗਾਰ ਦਾ ਸਮਾਧਾਨ ਹੋਏਗਾ ਅਤੇ ਦਿਹਾਤੀ ਆਰਥਿਕਤਾ ਵਿੱਚ ਨਵੀਂ ਜਾਨ ਆਏਗੀ। ਇਸ ਦਾ ਉਦੇਸ਼ ਦਿਹਾਤੀ ਖੇਤਰਾਂ ਵਿੱਚ ਬਹੁਤ ਮਾਤਰਾ ਵਿੱਚ ਮੌਕੇ ਪੈਦਾ ਕਰਨਾ ਹੈ ਤਾਂ ਕਿ ਜੋ ਪ੍ਰਵਾਸ ਇੱਕ ਵਿਕਲਪ ਨਾ ਹੋਏ, ਨਾ ਕਿ ਲਾਜ਼ਮੀ ਤੌਰ ਤੇ ਨਾ ਕਰਨਾ ਪਏ। ਇਸ ਨਾਲ ਦਿਹਾਤੀ ਔਰਤਾਂ, ਕਿਸਾਨਾਂ, ਨੌਜਵਾਨਾਂ ਤੇ ਛੋਟੇ ਕਿਸਾਨਾਂ ਤੇ ਬੇਜ਼ਮੀਨੇ ਪਰਿਵਾਰਾਂ ਤੇ ਧਿਆਨ ਕੇਂਦਰਿਤ ਕੀਤਾ ਜਾਏਗਾ। ਇਸ ਦਾ ਵਿਵਰਣ ਇਸ ਦਾ ਅਨੁਲਗਨਕ ਵਿੱਚ ਦਿੱਤਾ ਗਿਆ ਹੈ। ਲਗਾਤਾਰ ਮੱਛੀ ਫੜਨ ਨੂੰ ਉਤਸ਼ਾਹਤ ਕਰਨ ਲਈ ਅਨੁਕੂਲ ਢਾਂਚਾ ਲੈ ਕੇ ਆਏਗੀ। ਕਪਾਹ ਦਾ ਉਤਪਾਦਕਤਾ ਮਿਸ਼ਨ। ਕਪਾਹ ਉਗਾਉਣ ਵਾਲੇ ਲੱਖਾਂ ਕਿਸਾਨਾਂ ਲਈ ਕਿਸਾਨ ਉਤਪਾਦਕਤਾ ਮਿਸ਼ਨ ਦੀ ਐਲਾਨ ਕਰਦੇ ਹੋਏ ਮੈਨੂੰ ਬੇਹੱਦ ਖੁਸ਼ੀ ਹੋ ਰਹੀ ਹੈ। ਇਸ 5 ਸਾਲਾ ਮਿਸ਼ਨ ਨਾਲ ਇਸ ਦੀ ਕਪਾਹ ਦੀ ਖੇਤੀ ਦੀ ਉਤਪਾਦਕਤਾ ਅਤੇ ਇਸ ਦੇ ਢੋਆ ਢੁਆਈ ਵਿੱਚ ਬਹੁਤ ਹੀ ਲਾਭ ਮਿਲੇਗਾ ਤੇ ਇਸ ਦੇ ਲੰਬੇ ਰਿਸ਼ਤੇ ਵਾਲੀ ਕਪਾਹ ਦੀਆਂ ਕਿਸਮਾਂ ਨੂੰ ਉਤਸ਼ਾਹ ਮਿਲੇਗਾ। ਕਿਸਾਨਾਂ ਨੂੰ ਵਿਗਿਆਨ ਅਤੇ ਤਕਨਾਲੋਜੀ ਦੀ ਉਚਿਤ ਸਹਾਇਤਾ ਮੁਹੱਈਆ ਕਰਾਈ ਜਾਏਗੀ। ਕੱਪੜਾ ਖੇਤਰ ਵਿੱਚ ਸਾਡੇ 5F ਦੇ ਜੋ ਏਕੀਕ੍ਰਿਤ ਜੋ ਖੇਤਰ ਹਨ, ਉਸ ਨਾਲ ਕਿਸਾਨਾਂ ਦੀ ਆਮਦਨ ਵਧਾਉਣ ਵਿੱਚ ਮਦਦ ਮਿਲੇਗੀ ਤੇ ਭਾਰਤ ਦੇ ਰਵਾਇਤੀ ਕੱਪੜਾ ਖੇਤਰ ਵਿੱਚ ਨਵੀਂ ਜਾਨ ਪਾਉਣ ਲਈ ਮਿਆਰੀ ਕਿਸਾਨ ਦੀ ਸਪਲਾਈ ਯਕੀਨੀ ਬਣਾਈ ਜਾਏਗੀ। ਕਿਸਾਨ ਕ੍ਰੈਡਿਟ ਕਾਰਡ ਦੇ ਜ਼ਰੀਏ KCC ਨਾਲ 7.7 ਕਰੋੜ ਕਿਸਾਨਾਂ, ਮਛੇਰਿਆਂ ਤੇ ਡੇਅਰੀ ਕਿਸਾਨਾਂ ਨੂੰ ਥੋੜ੍ਹੇ ਸਮੇਂ ਦੇ ਕਰਜ਼ਿਆਂ ਦੀ ਸਹੂਲਤ ਮਿਲਦੀ ਹੈ। ਤਰਮੀਮ ਕੀਤੀ ਗਈ ਵਿਆਜ ਸਬਸਿਡੀ ਯੋਜਨਾ ਦੇ ਤਹਿਤ ਕਿਸਾਨ ਕ੍ਰੈਡਿਟ ਕਾਰਡ ਦੇ ਜ਼ਰੀਏ ਲੈਣ ਜਾਣ ਵਾਲੇ ਕਰਜ਼ਿਆਂ ਲਈ ਕਰਜ਼ੇ ਦੀ ਸੀਮਾ 3 ਲੱਖ ਤੋਂ ਵਧਾ ਕੇ 5 ਲੱਖ ਕਰ ਦਿੱਤੀ ਗਈ ਹੈ।